ਘਰ ਵਿੱਚ ਦੋ ਸਕੇ ਭਰਾ ਜਿਨ੍ਹਾਂ ਦੀ ਬਹੁਤ ਜ਼ਿਆਦਾ ਬਣਦੀ ਆ, ਰੋਟੀ ਖਾਣੀ ਇਕੱਠਿਆਂ ਨੇ ਖਾਣੀ ਆ, ਕਿਤੇ ਜਾਣਾ ਇਕੱਠਿਆਂ ਨੇ ਜਾਣਾ, ਕੋਈ ਕੰਮ ਕਰਨਾ ਇਕੱਠਿਆਂ ਨੇ ਜਾਣਾ। ਸ਼ਾਦੀ ਹੋ ਗਈ ਤਾਂ ਉਹਨਾਂ ਵਿੱਚ ਕਾਟੋ ਕਲੇਸ਼ ਸ਼ੁਰੂ ਹੋ ਜਾਂਦਾ, ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਨੇ ਅਤੇ ਉਹਨਾਂ ਦੀ ਪੇਰੈਂਟਸ ਨਾਲ ਵੀ ਨਹੀਂ ਬਣਦੀ। ਉਹਦੀ ਵਜ੍ਹਾ ਕੀ ਹੋ ਸਕਦੀ ਆ? ਉਹਦੀ ਬੌਂਡਿੰਗ ਦੀ ਦਿਸ਼ਾ ਹੈਗੀ ਹੈ ਦੱਖਣ ਪੱਛਮ, ਸਾਊਥ ਵੈਸਟ। ਉਸ ਜਗ੍ਹਾ 'ਤੇ ਕੋਈ ਨਾ ਕੋਈ ਕਲਰ ਇਸ ਤਰ੍ਹਾਂ ਦੇ ਕੀਤਾ ਗਿਆ, ਰੈੱਡ ਹੋ ਗਿਆ, ਬਲੂ ਹੋ ਗਿਆ, ਗਰੀਨ ਹੋ ਗਿਆ, ਗਰੀਨ ਪਰਦੇ ਹੋ ਗਏ, ਰੈੱਡ ਪਰਦੇ ਹੋ ਗਏ ਜਾਂ ਬੈੱਡ ਸ਼ੀਟ ਹੋ ਗਈ, ਠੀਕ ਹੈ। ਇਹ ਕਲਰ ਇਸ ਦਿਸ਼ਾ ਦੇ ਵਿੱਚ ਆ ਗਿਆ ਨਾ, ਤਾਂ ਇਹਦੇ ਨਾਲ ਕਲੇਸ਼ ਪੈਣਾ ਹੀ ਪੈਣਾ ਘਰ 'ਚ। ਕਦੇ ਸੋਚੀਆਂ ਨਹੀਂ ਇਹ ਗੱਲਾਂ? ਉਸ ਤੋਂ ਪਹਿਲਾਂ ਕਿਉਂ ਨਹੀਂ ਸੀ, ਹੁਣ ਕਿਉਂ ਆ? ਉਹਦੀ ਵਜ੍ਹਾ ਇਹੀ ਆ ਕਿ ਤੁਸੀਂ ਸਾਊਥ ਵੈਸਟ ਦੀ ਦਿਸ਼ਾ ਨੂੰ ਇੰਬੈਲੈਂਸ ਕਰ ਦਿੱਤਾ। ਉਹਨੂੰ ਠੀਕ ਕਰਨ ਲਈ ਤੁਸੀਂ ਪਰਦੇ ਚੇਂਜ ਕਰ ਸਕਦੇ ਹੋ, ਠੀਕ ਹੈ। ਯੈਲੋ ਪਰਦੇ ਲਗਾ ਦਿਓ, ਕਲਰ ਕਰਨਾ ਆਫ ਵਾਈਟ ਕਲਰ ਕਰ ਦਿਓ ਜਾਂ ਯੈਲੋ ਕਲਰ ਕਰੋ, ਬੈੱਡ ਸ਼ੀਟ ਯੈਲੋ ਕਲਰ ਜਾਂ ਆਫ ਵਾਈਟ ਵਿਛਾਓ ਅਤੇ ਜੋ ਗਮਲੇ ਪਏ ਆ ਨਾ, ਉਹਨਾਂ ਨੂੰ ਜ਼ਰੂਰ ਚੱਕ ਦਿਓ। ਇਸ ਦਿਸ਼ਾ ਦੇ ਵਿੱਚ red colour, green colour, blue colour, brown colour ਨਹੀਂ ਆਉਣਾ ਚਾਹੀਦਾ, ਸਿਰਫ ਯੈਲੋ ਔਰ ਆਫ ਵਾਈਟ ਕਲਰ, ਇਹ ਕਲਰ ਇਸ ਦਿਸ਼ਾ ਲਈ ਬਹੁਤ ਠੀਕ ਨੇ, ਠੀਕ ਹੈ। ਤੁਸੀਂ ਇਹ ਕਰਕੇ ਤਾਂ ਦੇਖੋ ਕਿ ਸਾਰਿਆਂ ਵਿੱਚ ਬੌਂਡਿੰਗ ਹੁੰਦੀ ਆ, ਜ਼ਰੂਰ ਹੋਏਗੀ। ਅਗਰ ਤੁਹਾਨੂੰ ਲੱਗਦਾ ਨਾ ਮੇਰੀਆਂ ਗੱਲਾਂ 'ਤੇ ਯਕੀਨ ਆ, ਤਾਂ ਤੁਸੀਂ ਇਹ ਗੱਲਾਂ ਨੂੰ ਮੰਨ ਕੇ ਦੇਖੋ। ਤੁਹਾਨੂੰ ਹਰਜ ਵੀ ਕੀ ਆ, ਅਗਰ ਥੋੜ੍ਹੀ ਥੋੜ੍ਹੀ ਚੀਜ਼ ਹਿਲਾ ਵੀ ਦਓਗੇ ਅਤੇ ਆਪਣੇ ਘਰ ਦਾ ਕਾਟੋ ਕਲੇਸ਼ ਖਤਮ ਹੁੰਦਾ, ਤਾਂ ਆਪਾਂ ਨੂੰ ਚੀਜ਼ਾਂ ਚੱਕਣ ਵਿੱਚ ਤਕਲੀਫ ਵੀ ਕੀ ਆ? ਇਹ ਤਾਂ ਹੈ ਨਹੀਂ ਵੀ ਅਸੀਂ ਪੈਸਾ ਲਗਾਉਣਾ। ਮੈਂ ਜੋ ਵੀ ਕੁਝ ਦੱਸਦੀ ਹਾਂ ਨਾ, ਕੋਈ ਖਰਚੇ ਦੀ ਚੀਜ਼ ਨਹੀਂ ਦੱਸ ਰਹੀ, ਠੀਕ ਹੈ। ਬਹੁਤ ਸੌਖਾ ਤਰੀਕਾ ਦੱਸ ਰਹੀ ਹਾਂ। ਫਿਰ ਇਹ ਦੱਸਿਓ ਮੈਨੂੰ ਕਿ ਇੱਥੇ ਇਸ ਜਗ੍ਹਾ 'ਤੇ ਕੋਈ ਟੋਇਲਟ ਤਾਂ ਨਹੀਂ, ਕਿਚਨ ਤਾਂ ਨਹੀਂ? ਇਹ ਵੀ ਗੱਲਾਂ ਮੈਨੂੰ ਦੱਸਣ ਦੀ ਕੋਸ਼ਿਸ਼ ਕਰੋ, ਫਿਰ ਉਹਦਾ ਇਲਾਜ ਵੀ ਆਪਾਂ ਕਰ ਸਕਦੇ ਹਾਂ। ਪਹਿਲਾਂ ਜਿਹੜੀਆਂ ਚੀਜ਼ਾਂ ਦੱਸੀਆਂ ਉਹਨਾਂ ਨੂੰ ਰਿਮੂਵ ਕਰਕੇ ਦੇਖੋ।
ਘਰ ਦਾ ਕਲਾ ਕਾਟੋ ਕਲੇਸ਼ ਬਿਲਕੁਲ ਖਤਮ ਹੋ ਜਾਊਗਾ। ਘਰ ਵਿੱਚ ਸੁੱਖ ਸ਼ਾਂਤੀ ਹੋਣੀ ਸ਼ੁਰੂ ਹੋ ਜਾਊਗੀ। ਜਿਸ ਤਰ੍ਹਾਂ ਪਹਿਲਾਂ ਭਰਾ ਭਰਾ ਬੈਠਦੇ ਸੀ ਨਾ, ਉਸੇ ਤਰੀਕੇ ਨਾਲ ਬੈਠਣਾ ਸ਼ੁਰੂ ਕਰਨਗੇ। ਠੀਕ ਹੈ ਜੀ, ਮੇਰੀ ਗੱਲ ਵੱਲ ਗੌਰ ਕਰਿਓ। ਅਗਰ ਮੇਰੀ ਗੱਲ ਠੀਕ ਲੱਗੀ ਤਾਂ ਮੇਰੀ ਵੀਡੀਓ ਦੇਖਿਓ, ਨਹੀਂ ਮੇਰੀ ਵੀਡੀਓ ਨੂੰ ਕਦੀ ਵੀ ਨਾ ਦੇਖਿਓ। ਠੀਕ ਹੈ ਜੀ, thank you ਜੀ।